ਹੇ ਭਾਈ, ਜੇ ਤੂੰ ਆਪਣੇ ਸਭ ਤਰ੍ਹਾਂ ਦੇ ਡਰ ਭੈ ਦੂਰ ਕਰਨੇ ਚਾਹੁੰਦਾ, ਜੇ ਤੂੰ ਚਾਹੁੰਦਾ ਮੈਨੂੰ ਕੋਈ ਡਰ ਨਾ ਰਹੇ, ਤਾਂ ਪ੍ਰਭੂ ਦੀ ਸ਼ਰਨ ਲੈ। ਜਦ ਤੂੰ ਪ੍ਰਭੂ ਦੀ ਸ਼ਰਨ ਵਿੱਚ ਚਲੇ ਜਾਏਗਾ, ਤੇਰੇ ਸਾਰੇ ਡਰ ਦੂਰ ਹੋ ਜਾਣਗੇ, ਕਿਉਂਕਿ ਉਸ ਦੀ ਡਰ ਉਸ ਦੀ ਸ਼ਰਨ ਲਓ ਜਿਸ ਨੂੰ ਕੋਈ ਡਰ ਨਹੀਂ ਹੈ। ਇੱਕੋ ਇੱਕ ਰੱਬ ਹੈ ਜਿਸ ਨੂੰ ਕਿਸੇ ਦਾ ਵੀ ਡਰ ਨਹੀਂ ਹੈ, ਉਹ ਨਿਰਭਉ ਹੈ। ਉਹ ਅਬਿਨਾਸੀ ਰਾਇਆ ਨਿਰਭਉ ਸੰਗ ਤੁਮਾਰੇ ਬਸਤਾ, ਇਹ ਡਰਨ ਕਹਾਂ ਤੇ ਆਇਆ। ਸਾਰੀ ਸ੍ਰਿਸ਼ਟੀ ਹੀ ਭੈ ਵਿੱਚ ਹੈ, ਪਾਣੀ ਵੀ ਭੈ ਵਿੱਚ ਹੈ, ਧਰਤੀ, ਆਕਾਸ਼, ਪਤਾਲ, ਚੰਦਰਮਾ, ਸੂਰਜ ਸਾਰੇ ਉਹਦੇ ਭੈ ਵਿੱਚ ਚੱਲ ਰਹੇ ਹਨ। ਇੱਕੋ ਇੱਕ ਨਿਰਭਉ ਹੈ ਜਿਸ ਨੂੰ ਕਿਸੇ ਦਾ ਡਰ ਨਹੀਂ ਹੈ, ਉਹ ਹੈ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਰਾਮ, ਅੱਲਾ, ਹਰੀ, ਗੋਬਿੰਦ, ਜਿਹਦੇ ਬੇਅੰਤ ਨਾਮ ਹਨ। ਉਹ ਇੱਕ ਹੈ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਜਿਹੜਾ ਉਹਦੀ ਸ਼ਰਨ ਵਿੱਚ ਚਲੇ ਗਿਆ, ਉਹਨੂੰ ਵੀ ਕਿਸੇ ਕਿਸੇ ਤਰ੍ਹਾਂ ਦਾ ਡਰ ਨਹੀਂ ਰਹਿੰਦਾ। ਇਸ ਕਰਕੇ ਕਹਿੰਦੇ ਉਹਦੀ ਉਹ ਸ਼ਰਨ ਲਓ ਜੇ ਤੁਸੀਂ ਚਾਹੁੰਦੇ ਕਿ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਾ ਰਹੇ। ਸਾਰਾ ਜਗਤ ਡਰਾਂ ਵਿੱਚ ਜੀ ਰਿਹਾ ਹੈ। ਇਹ ਡਰ ਖਤਮ ਤਦ ਹੋਣੇ ਜਦੋਂ ਅਸੀਂ ਉਸ ਨਿਰਭਉ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਲਵਾਂਗੇ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ ਦੁਖ ਬਿਨਸੇ। ਪ੍ਰਭੂ ਦੀ ਸ਼ਰਨ ਵਿੱਚ ਜਾਣ ਨਾਲ ਸਾਡੇ ਸਾਰੇ ਦੁੱਖ ਵੀ ਦੂਰ ਹੋ ਜਾਣੇ। ਉਹਨੂੰ ਕੋਈ ਦੁੱਖ ਨਹੀਂ ਹੈ, ਉਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਦੁੱਖ ਨਹੀਂ। ਜਿਹੜਾ ਉਹਦੀ ਸ਼ਰਨ ਵਿੱਚ ਚਲੇ ਗਿਆ, ਉਹਦੇ ਵੀ ਦੁੱਖ ਦੂਰ ਹੋ ਜਾਣੇ। ਦੁੱਖ ਬਿਨਸੇ ਸੁਖ ਪਾਇਆ। ਉਹ ਮਨੁੱਖ ਜਿਹੜਾ ਉਹਦੀ ਸ਼ਰਨ ਵਿੱਚ ਚਲੇ ਗਿਆ, ਉਹੀ ਸੁਖੀ ਹੈ, ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ, ਉਹ ਸੁੱਖ ਪ੍ਰਾਪਤ ਹੋ ਜਾਂਦਾ ਜਿਹੜਾ ਕਦੇ ਵੀ ਦੁੱਖਾਂ ਵਿੱਚ ਨਹੀਂ ਬਦਲਦਾ। ਜੇ ਤੁਸੀਂ ਚਾਹੁੰਦੇ ਕਿ ਮੈਂ ਸਦਾ ਹੀ ਸੁਖੀ ਵਸਾਂ, ਤਾਂ ਉਹਦੀ ਸ਼ਰਨ ਲਓ। ਉਹਦੀ ਸ਼ਰਨ ਵਿੱਚ ਜਾ ਕੇ ਸਾਰੇ ਦੁੱਖ ਮਿਟ ਜਾਂਦੇ ਹਨ ਅਤੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹਦੀ ਸ਼ਰਨ ਵਿੱਚ ਜਾ ਕੇ ਸਾਰੇ ਡਰ ਦੂਰ ਹੋ ਜਾਂਦੇ ਹਨ।
ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪਰ ਉਹਦੀ ਸ਼ਰਨ ਕਿਵੇਂ ਮਿਲਣੀ ਹੈ? ਉਹਦੀ ਸ਼ਰਨ ਮਿਲਣੀ ਹੈ ਗੁਰੂ ਦੇ ਰਾਹੀਂ। ਗੁਰੂ ਦੀ ਸ਼ਰਨ ਵਿੱਚ ਜਿਹੜਾ ਆ ਜਾਏਗਾ ਨਾ, ਉਸੇ ਨੂੰ ਉਸ ਪ੍ਰਭੂ ਦੀ ਸ਼ਰਨ ਮਿਲਣੀ ਹੈ। ਜਿਹੜਾ ਪੂਰੇ ਸਤਿਗੁਰੂ ਦਾ ਧਿਆਨ ਧਰਦਾ, ਪੂਰੇ ਸਤਿਗੁਰੂ ਦੇ ਨਾਲ ਚਿੱਤ ਜੋੜਦਾ, ਪੂਰੇ ਸਤਿਗੁਰੂ ਦਾ ਆਸਰਾ ਲੈਂਦਾ, ਉਹਦੇ ਉੱਤੇ ਉਹ ਅਕਾਲ ਪੁਰਖ ਵਾਹਿਗੁਰੂ ਦਇਆਵਾਨ ਹੁੰਦਾ ਅਤੇ ਉਸ ਨੂੰ ਆਪਣੀ ਸ਼ਰਨ ਵਿੱਚ ਰੱਖਦਾ। ਪ੍ਰਭੂ ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਉਹ ਪਾਰ ਬ੍ਰਹਮ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਉਹਦੇ ਉੱਤੇ ਦਇਆ ਕਰਦਾ, ਦਿਆਲ ਹੋ ਜਾਂਦਾ, ਮਿਹਰਬਾਨੀ ਕਰਦਾ। ਕਿਹਦੇ ਉੱਤੇ? ਪੂਰਾ ਸਤਿਗੁਰੂ ਧਿਆਇਆ, ਜਿਸ ਨੇ ਪੂਰੇ ਸਤਿਗੁਰੂ ਨੂੰ ਧਿਆਇਆ। ਧਿਆਉਣਾ ਕੀ? ਉਹਦਾ ਧਿਆਨ ਧਰਨਾ ਪੂਰੇ ਸਤਿਗੁਰੂ ਦਾ। ਪੂਰੇ ਸਤਿਗੁਰੂ ਦਾ ਧਿਆਨ ਕਿਵੇਂ ਧਰਨਾ? ਆ ਸ਼ਬਦ ਦਾ ਧਿਆਨ ਧਰਨਾ, ਸ਼ਬਦ ਵਿੱਚ ਚਿੱਤ ਜੋੜਨਾ, ਇੱਕ ਇੱਕ ਅੱਖਰ ਨੂੰ ਸਮਝਣ ਦਾ ਯਤਨ ਕਰਨਾ, ਇਹ ਧਿਆਨ ਜੋੜਨਾ, ਇਹ ਧਿਆਨ ਜੋੜਨਾ ਪੂਰੇ, ਕਿਉਂਕਿ ਪੂਰੇ ਸਤਿਗੁਰੂ ਕੌਣ ਸਾਡਾ? ਸਾਡਾ ਸਾਡਾ ਸਤਿਗੁਰੂ ਤਾਂ ਸ਼ਬਦ ਹੈ ਨਾ, ਸ਼ਬਦ ਨਾਲ ਜੋੜਨਾ। ਇੱਕ ਇੱਕ ਅੱਖਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਗੁਰੂ ਸਰੂਪ ਹੈ, ਗੁਰੂ ਸਰੂਪ ਹੈ। ਇੱਕ ਇੱਕ ਅੱਖਰ ਦਾ ਧਿਆਨ ਧਰਨਾ, ਜਿਹੜੀ ਵੀ ਅਸੀਂ ਪੰਕਤੀ, ਬਾਣੀ, ਸ਼ਬਦ ਸੁਣਦੇ ਹਾਂ, ਉਹਨੂੰ ਸਮਝਣ ਦਾ ਯਤਨ ਕਰਨਾ, ਫਿਰ ਸਾਡਾ ਧਿਆਨ ਜੁੜਨਾ। ਜੋ ਮਨੁੱਖ ਪੂਰੇ ਸਤਿਗੁਰੂ ਦਾ ਧਿਆਨ ਧਰਦਾ, ਉਹਦੇ ਉੱਤੇ ਉਹ ਅਕਾਲ ਪੁਰਖ ਵਾਹਿਗੁਰੂ ਦਇਆਵਾਨ ਹੁੰਦਾ ਅਤੇ ਉਸ ਨੂੰ ਆਪਣੀ ਸ਼ਰਨ ਵਿੱਚ ਰੱਖਦਾ। ਇੱਦਾਂ ਉਹਦੀ ਸ਼ਰਨ ਮਿਲਣੀ ਹੈ। ਦਿਆਲ ਹੋਆ ਪਾਰ।